Mehkma, mehkma, mehkma. Jindaba, jindaba, jindaba. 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 Mehkma, mehkma, mehkma. Jindaba, jindaba, ਜਿੰਦਾਬਾਦ ਜਿੰਦਾਬਾਦ ਰਾਕੇ ਪ੍ਰਮੁਖ ਜੋਗਰਾ ਸ਼ਰਮਾ ਜੀ ਜਿੰਦਾਬਾਦ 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 ਹਉ ਮਾਤਾ ਕੀ ਜੈ ਕੌਮਾ ਅੱਜ ਦਾ ਪ੍ਰੋਗਰਾਮ ਤੁਹਾਨੂੰ ਮੈਂ ਦੱਸਿਆ ਵੀ ਅਸ਼ਮੀ ਕੁਮਾਰ ਸ਼ਰਮਾ ਜੀ ਜਿਹੜੇ ਪਾਰਟੀ ਦੇ ਪ੍ਰਵਕਤਾ ਨੇ ਪੰਜਾਬ ਦੇ ਸੀਨੀਅਰ ਆਗੂ ਨੇ ਰਜਿੰਦਰ ਕੁਮਾਰ ਬੇਲਾ ਜੀ ਸੀਨੀਅਰ ਆਗੂ ਮੇਰੇ ਨਾਲ ਖੜੇ ਨੇ ਇੱਕ ਅਭਿਆਨ ਪੰਜਾਬ ਦੇ ਵਿੱਚ ਸ਼ਹਿਰਾਂ ਨਾਲੋਂ ਸ਼ੁਰੂ ਕੀਤਾ ਸ਼ਹਿਰਾਂ ਨਾਲੇ ਚੱਲੀ ਕਾਉਂ ਕੀ ਹੋ ਕਿਉਂਕਿ ਸ਼ਹਿਰਾਂ ਵਿੱਚ ਤਾਂ ਸਾਡਾ ਸੰਗਠਨ ਹੈਗਾ ਜੀ ਲੇਕਿਨ ਪਿੰਡਾਂ ਦੇ ਵਿੱਚ ਬੜੇ ਉੱਚੇ ਪੱਧਰ ਨਾਲ ਸਹਿਯੋਗ ਮਿਲ ਰਿਹਾ ਇਹ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਜਿਉਂਦਾ ਦੇਸ਼ ਆਜ਼ਾਦ ਹੋਇਆ ਲੋਕ ਅੱਜ ਪੰਜਾਬ ਦੇ ਲੋਕ ਜਿਹੜੇ ਹੈਗੇ ਆ ਉਹ ਠੱਗੇ ਠੱਗੇ ਮਹਿਸੂਸ ਕਰ ਰਹੇ ਨੇ ਕਿਉਂਕਿ ਪੰਜਾਬ ਜਿਹੜਾ ਪੂਰੇ ਵਿਸ਼ਵ ਨੂੰ ਖਾਣਾ ਖਵਾਉਂਦਾ ਸੀ ਅੱਜ ਪੰਜਾਬ ਦੀ ਜਿਹੜੀ ਦੁਰਦਸ਼ਾ ਪੰਜਾਬ ਦੀ ਜਿਹੜੀ ਅਰਧਵਸਤਾ ਉਹ ਜ਼ੀਰੋ ਤੇ ਆ ਗਈ ਕਿਉਂਕਿ ਇੱਕ ਭੇਦ ਭਾਵ ਜਿਹੜਾ ਭੇਦ ਭਾਵ ਭਰੀ ਰਾਜਨੀਤੀ ਹੈ ਪੰਜਾਬ 'ਚ ਚੱਲ ਰਹੀ ਹੈ ਮਤਲਬ ਕਿ ਹਿੰਦੂ ਸਿੱਖ ਏਕਤਾ ਵਿੱਚ ਬੜੇ ਉੱਚੇ ਪੱਧਰ ਤੱਕ ਸਰੀ ਅੰਤਰ ਚਾਰਿਆ ਦਰਾੜ ਪੈਦਾ ਕਰਨ ਦੀ ਚੌਰਾਸੀ ਦਾ ਦੌਰ ਲਿਆਂ ਤੇ ਮੈਨੂੰ ਜੋ ਲੱਗਦਾ ਪਿੰਡਾਂ ਵਿੱਚ ਜਾ ਕੇ ਆਪਾਂ ਲੋਕਾਂ ਦਾ ਜਿਹੜਾ ਭਰਮ ਹੈ ਬਹਿਮ ਹੈ ਇਹ ਆਪਾਂ ਖਤਮ ਕਰ ਸਕਦੇ ਆ ਇਹ ਸੰਦੇਸ਼ ਆਪਾਂ ਪਿੰਡਾਂ ਵਿੱਚ ਦੇ ਰਿਆਂ ਇਹ ਸੰਦੇਸ਼ ਅੱਜ ਜਿਹੜਾ ਜਿਲ੍ਹਾ ਰੂਪਨਗਰ ਦੇ ਵਿੱਚ ਇਹ ਦੇਣ ਦਾ ਮਤਲਬ ਹੈ ਵੀ ਸਾਰੀਆਂ ਪਾਰਟੀਆਂ ਨੇ ਦੇਖ ਚੁੱਕੀਆਂ ਲੋਕ ਆਪਣੇ ਬਿਲਕੁਲ ਦੇਖੋ ਨਾ ਤੁਸੀਂ ਮੇਰੇ ਕੋਲ ਜਿਹੜਾ ਪੰਜਾਬ ਪੂਰੇ ਬਿਸ਼ਮ ਨੂੰ ਰੋਟੀ ਖਵਾਉਂਦਾ ਸੀ ਰਾਸ਼ਨ ਖਵਾਉਂਦਾ ਸੀ ਅੱਜ ਕਿਸਾਨ ਸਾਡਾ ਆਪਣੇ ਹੱਕਾਂ ਦੀ ਲੜਾਈ ਲੈਣ ਵਾਸਤੇ ਬਾੜਾਂ ਦੇ ਉੱਪਰ ਖੜਾ ਤੇ ਕਿਤੇ ਨਾ ਕਿਤੇ ਪੰਜਾਬ ਦੇ ਨਾਲ ਜਿਹੜੀਆਂ ਸਰਕਾਰਾਂ ਹੈਗੀਆਂ ਉਹ ਮਤਰਾਬ ਬੁਬਾਰ ਕਰ ਰਹੀਆਂ ਯਾਦ ਕੇ ਸਰਕਾਰ ਕੁਝ ਦੇ ਸਕਦੀ ਚਾਹੇ ਨਹੀਂ ਦੇ ਸਕਦੀ ਲੇਕਿਨ ਸਰਕਾਰ ਨੂੰ ਉਹਨਾਂ ਕਿਸਾਨੀ ਨੁਮਾਇੰਦੇ ਦੀ ਗੱਲ ਜਰੂਰ ਸੁਣੀ ਚਾਹੀਦੀ ਆ ਔਰ ਅਸੀਂ ਪੰਜਾਬ ਦੇ ਵਿੱਚ ਤੁਹਾਨੂੰ ਖਾਸ ਕਰਕੇ ਇੱਕ ਸੰਦੇਸ਼ ਦੇਣ ਜਾ ਰਹੇ ਆ ਕਿ ਹਰ ਧਰਮ ਨੂੰ ਆਪਣਾ ਪ੍ਰਚਾਰ ਕਰਨ ਦਾ ਹੱਕ ਹੈ ਹਰ ਧਰਮ ਨੂੰ ਕੋਈ ਵੀ ਹੋਵੇ ਲੇਕਿਨ ਪ੍ਰਚਾਰ ਦੇ ਮਾਧਮ ਨਾਲ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਵਾਸਤੇ ਜਿਸ ਤਰ੍ਹਾਂ ਕੋਈ ਜਾਰ ਭਰੀ ਰਾਜਨੀਤੀ ਪੰਜਾਬ ਚ ਬਖੇਰਾਂ ਦੀ ਕੋਸ਼ਿਸ਼ ਕਰ ਰਿਹਾ ਪਰਮਾਨਿਆਂ ਵਰਗੇ ਲੋਕ ਮੈਨੂੰ ਲੱਗਦਾ ਸਰਕਾਰਾਂ ਇੱਥੇ ਵੀ ਭੇਸਭਾਬ ਕਰ ਰਹੀਆਂ ਨੇ ਅਗਰ ਕੋਈ ਹਿੰਦੂ ਆਪਣੇ ਹਿੰਦੂ ਹਿੱਤ ਦੀ ਗੱਲ ਕਰਦਾ ਪੰਜਾਬ ਚ ਉਦਰ ਤੇ ਪਰਚੇ ਦਰਜ ਹੁੰਦੇ ਨੇ ਤੇ ਅਗਰ ਕੋਈ ਸ਼ਰਿਆਮ ਕੋਈ ਸਨਾਤਨ ਦੇ ਪ੍ਰਚਾਰ ਕਰਨ ਵਾਲੇ ਨੂੰ ਲਲਕਾਰ ਰਿਹਾ ਤੋਂ ਆਪਣੇ ਆਰਾਮ ਨਾਲ ਐਸੋ ਜੀ ਐਸੀ ਭਾਸ਼ਾ ਦਾ ਉਹ ਉਪਯੋਗ ਕਰਕੇ ਅੱਜ ਵੀ ਆਪਣੇ ਘਰ ਵਿੱਚ ਆਰਾਮ ਨਾਲ ਬੈਠਾ ਸਰਕਾਰਾਂ ਦਾ ਜਿਹੜਾ ਦੋਹਰਾ ਰਵਈਆ ਦੋਰੇ ਮਾਤੰਡ ਇਹ ਗਲਤ ਨੇ ਸਰਕਾਰਾਂ ਨੂੰ ਹਮੇਸ਼ਾ ਜਿਹੜੀ ਪ੍ਰਜਾ ਹੁੰਦੀ ਹੈ ਰਾਜੇ ਵਾਸਤੇ ਉਹ ਸਾਰੀ ਬਰਾਬਰ ਹੁੰਦੀ ਹੈ ਇਹਦੇ ਵਿੱਚ ਭੇਦ ਭਾਵ ਨਹੀਂ ਹੁੰਦੇ ਨਸ਼ਿਆਂ ਤੇ ਤੁਸੀਂ ਗੱਲ ਕਰੀਏ ਨਸ਼ੇ ਕਿਵੇਂ ਖਤਮ ਕਰੂਗੇ ਵੀ ਨਸ਼ਿਆਂ ਨੂੰ ਖਤਮ ਕਰਨਾ ਨਹੀਂ ਦੇਖੋ ਮੈਂ ਤਾਂ ਇੱਕ ਅਹਿਮ ਗੱਲ ਤੁਹਾਨੂੰ ਕਹੀ ਹੈ ਕਿ ਸਾਨੂੰ ਜਾਗਣ ਦੀ ਜਰੂਰਤ ਹੈ মিডিਆ ਦੇ ਭਾਈਆਂ ਨੂੰ ਜਾਗਣ ਦੀ ਜਰੂਰਤ ਹੈ ਆਪਾਂ ਗੱਲ ਤਾਂ ਕਰਦੇ ਆਂ ਇਹ ਚੀਜ਼ਾਂ ਨੂੰ ਖਤਮ ਕਰਨਾ ਲੇਕਿਨ ਆਪਾਂ ਪ੍ਰਯਾਸ ਨਹੀਂ ਕਰਦੇ ਸਭ ਤੋਂ ਪਹਿਲੇ ਵੀ ਆਪਾਂ ਜੜ ਫੜਨੀ ਆ ਵੀ ਨਸ਼ਾ ਆ ਕਿਥੋਂ ਰਿਹਾ ਅਗਰ ਲੋਕ ਕਹਿੰਦੇ ਵੀ ਬਾਰਡਰ ਤੋਂ ਆ ਰਿਹਾ ਤਾਂ ਸਾਡੀਆਂ ਜਿਹੜੀਆਂ ਏਜੰਸੀਆਂ ਐ ਸੈਂਟਰ ਦੀਆਂ ਜਾਂ ਸਟੇਟ ਦੀਆਂ ਉਹ ਕੀ ਕਰ ਰਹੀਆਂ ਨੇ ਕਿਉਂਕਿ ਅੱਜ ਤੱਕ ਵੀ ਜੀਬੀਆਬੀਆ ਸਭ ਨੂੰ ਅਧਿਕਾਰ ਦੇ ਦਿੱਤੇ ਆ ਵੀ ਤੁਸੀਂ ਪੰਜਾਬ ਦੇ 50 ਕਿਲੋਮੀਟਰ ਅੰਦਰ ਦਾਰੇ ਜਾਓ ਪੰਜਾਬ ਪੁਲਿਸ ਦੀ ਕੋਈ ਕਾਰਵਾਈ ਨਹੀਂ ਤਾਂ ਉਹਦੇ ਉਹਦੇ ਬਾਅਦ ਵੀ ਅਗਰ ਪੰਜਾਬ ਦੇ ਵਿੱਚ ਡਰਗਜ਼ ਆ ਰਹੀ ਹੈ ਤਾਂ ਕਿਤਨਾ ਕਿਤੇ ਪ੍ਰਸ਼ਾਸਨ ਚ ਇਹ ਖੜਾ ਹੁੰਦਾ ਚਾਹੇ ਸੈਂਟਰ ਦੀ ਚਾਹੇ ਉਹ ਸਟੇਟ ਦੀ ਅਕਸਰ ਆਪਾਂ ਦੇਖਦੇ ਆ ਕਿ ਜਦੋਂ ਪਾਰਟੀਆਂ ਜਿਹੜੀਆਂ ਮੈਂਬਰਸ਼ਿਪ ਦੀ ਭਰਤੀ ਕਰਦੀਆਂ ਹੈ ਕਿ ਉਸ ਟਾਈਮ ਕਈ ਬਹੁਤ ਸਾਰੇ ਅਜੇ ਮੈਂਬਰ ਵੀ ਹੁੰਦੇ ਆ ਜਿਹੜੇ ਕਿ ਨਸ਼ੇ ਤੇ ਆਦੀ ਹੁੰਦੇ ਆ ਉਹਨਾਂ ਪਾਰਟੀਆਂ ਦੇ ਵਿੱਚ ਵੜ ਜੰਨੇ ਜਾ ਕੇ ਤੇ ਫਿਰ ਉਹ ਪਾਰਟੀਆਂ ਉਹਨਾਂ ਦੀ ਮਦਦ ਕਰਨੀ ਸ਼ੁਰੂ ਕਰਦੀਆਂ ਨਹੀਂ ਬਿਲਕੁਲ ਨਹੀਂ ਅਸੀਂ ਕਦੀ ਵੀ ਪੰਜਾਬ ਦੇ ਵਿੱਚ ਏਕੜੇ ਵਿਚਾਰਾਂ ਨਾਲ ਕਦੀ ਵੀ ਰਾਜਨੀਤੀ ਨਹੀਂ ਕੀਤੀ ਵੀ ਆਪਾਂ ਸੱਤਾ ਦਾ ਸੁੱਖ ਲੈਣਾ ਅਸੀਂ ਇਹ ਨਗਰ ਨਿਗਮ ਚੋਣਾਂ ਦੇ ਵਿੱਚ ਵੀ ਓਪਨ ਤੌਰ ਤੇ ਕਿਹਾ ਵੀ ਜਿਹੜਾ ਉਮੀਦਵਾਰ ਤੁਹਾਡੇ ਵੱਲ ਤੇ ਖੜਾ ਤੁਹਾਡੇ ਹਿੱਤਾਂ ਵਾਸਤੇ ਖੜਾ ਖੜਾ ਹੁੰਦਾ ਉਹਦੀ ਸਪੋਰਟ ਕਰੋ ਉਹਦੀ ਸਪੋਰਟ ਕੀਤੀ ਜਾਵੇ ਲੇਕਿਨ ਅੱਜ ਪੰਜਾਬ ਦੇ ਵਿੱਚ ਕੀ ਹੈ ਤੁਸੀਂ ਦੇਖ ਹੀ ਰਹੇ ਹੋ ਜਦੋਂ ਸਾਰਾ ਮੀਡੀਆ ਟੋਟਲ ਪੱਧਰ ਤੇ ਇੱਕ ਤਰਫਾ ਹੋ ਕੇ ਲਿਖਣਾ ਸ਼ੁਰੂ ਕਰੇਗਾ ਮੈਨੂੰ ਲੱਗਦਾ ਪਠਾਨਕੋਟ ਫਿਰ ਪਹਿਲੇ ਨੰਬਰ ਵਾਲਾ ਸੂਬਾ ਬਣੇਗਾ ਲੇਕਿਨ ਅੱਜ ਕੀ ਹੋ ਰਿਹਾ ਜਿਹੜੀ ਪੰਜਾਬ ਦੇ ਵਿੱਚ ਰਾਜਨੀਤੀ ਚੱਲ ਰਹੀ ਹੈ ਕਿਸੇ ਰੋਲਾ ਪਿਆ ਇੱਕ ਦਲ ਹੋਰ ਕਹਣਾ ਜ਼ਰੂਰੀ ਸਮਝਾਂਗਾ ਰਿਵਾਤ ਸਾਹਿਬ ਵਿੱਚ ਵਿਸ਼ਵ ਪਕਿਆਤ ਤੀਰਥ ਸਥਾਨ ਦਾ ਜਿੱਦੇ ਪੂਰਾ ਵਿਸ਼ ਨਸਮਤ ਕੋ ਉਹਦੇ ਅੰਦਰ ਇੱਕ ਬੰਦਾ ਇੱਕ ਪਾਰਟੀ ਦੀ ਆਗੂ ਤੇ ਗੋਲੀ ਚਲਾਉਂਦਾ ਚਲੋ ਮਰਿਆਦਾ ਤੀਰਥ ਸਥਾਨਾਂ ਦੀ ਮਰਿਆਦਾ ਬਣੀ ਰਹਿਣੀ ਚਾਹੀਦੀ ਹੈ ਸ਼ਕੀਰ ਬਾਦਲ ਨੂੰ ਉਥੇ ਕੁਝ ਹੋਇਆ ਨਹੀਂ ਤੇ ਸਾਡੇ ਵੱਦੇ ਪੰਜਾਬ ਵੱਤੇ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਲੇਕਿਨ ਮੈਂ ਤੁਹਾਡੇ ਮਾਧਮ ਲੈ ਕੇ ਮੈਸੇਜ ਸ਼ਕੀਰ ਬਾਦਲ ਉਹਦੀ ਪਾਰਟੀ ਨੂੰ ਵੀ ਦੇਣਾ ਚਾਹਾਂਗਾ ਤੇ ਇਹ ਉਹ ਲੋਕ ਨੇ ਜਦੋਂ ਕਿਸੇ ਹਿੰਦੂ ਮжоਰਿਟੀ ਦੇ ਬੰਦੇ ਨੂੰ ਗੋਲੀ ਵਜਦੀ ਸੀ ਜਾਂ ਟਾਰਗੇਟ ਕਰਦੇ ਸੀ ਤੇ ਉਹਨਾਂ ਦੇ ਘਰਾਂ ਦੇ ਵਿੱਚ ਆਰਥਿਕ ਸਾਥਾ ਔਰ ਕਾਨੂੰਨੀ ਸਾਥਾ ਦਾ ਕਰਵਾਉਣ ਵਾਸਤੇ ਵਕੀਲ ਚੱਕ ਕੇ ਲੋਕ ਮਈਆ ਕਰਾਉਂਦੇ ਸੀ ਪਰ ਜਿਹੜਾ ਹਿੰਦੂ ਆਖੀ ਆਖੂ ਮਰਦਾ ਸੀ ਕੇ ਇਹਦੀ ਗੋਲੀ ਦਾ ਨਿਸ਼ਾਨਾ ਹੁੰਦਾ ਸੀ ਉਹਦੇ ਘਰ ਕਦੇ ਅਸਰੂ ਪਹੁੰਚਾਣੇ ਲੋਕ ਨਹੀਂ ਗਏ ਲੇਕਿਨ ਤੁਹਾਡੇ ਮਾਦਮ ਨਾਲ ਇਹ ਗੱਲ ਕਹਾਂਗਾ ਅੱਜ ਵੀ ਸੁਧਰ ਜਾਓ ਜਿਦਾ ਮਜੀਠੀਆ ਸਾਹਿਬ ਨੇ ਸ਼ਕਵੀਰ ਬਾਦਲ ਨੇ ਅੱਜ ਵੀ ਸੁਧਰੋ ਜੋ ਕਿ ਤੁਸੀਂ ਕਿਸੇ ਬੀਜਿਆ ਉਹ ਤੁਸੀਂ ਕੱਟ ਰਹੇ ਹੋ ਜੇ ਤੁਸੀਂ ਐਸੇ ਲੋਕਾਂ ਦਾ ਸਹਿਯੋਗ ਕਰੋਗੇ ਇਹਨੂੰ ਕਾਨੂੰਨੀ ਹਸਤਾ ਮਹੱਈਆ ਕਰਾਓਗੇ ਵਕੀਲ ਮਹੱਈਆ ਕਰਾਓਗੇ ਆਰਥਿਕ ਤੌਰ ਤੇ ਉਹਨਾਂ ਦੇ ਘਰ ਦੇ ਵਿੱਚ ਆਰਥਿਕ ਹਸਤਾ ਪਹੁੰਚੋਗੇ ਤੇ ਮੈਨੂੰ ਲੱਗਦਾ ਤੁਸੀਂ ਸੱਪਾਂ ਨੂੰ ਦੋ ਤਾਂ ਪਿਆ ਰਹੋ ਤੇ ਉਹ ਸੱਪਾਂ ਨੇ ਤੁਹਾਨੂੰ ਡੰਗਣਾ ਹੋ ਸਮਝ ਆਇਆ ਇਹਨੇ ਦੇਖ ਰਿਹਾ ਕਿ ਗ੍ਰਨੇਡ ਦੇ ਤਮਾਕੇ ਹੋਏ ਆ ਪੰਜਾਬ ਦੇ ਵਿੱਚ ਕਈ ਜੰਮਦਗੀ ਹਲੇ ਤੱਕ ਕੋਈ ਗੱਲ ਸਾਹਮਣੇ ਵੀ ਨਹੀਂ ਆਈ ਤੇ ਜਿਹੜਾ ਲੋਕਾਂ ਨੇ ਪੰਜਾਬ ਦੇ ਵਿੱਚ ਰਾਜ ਕੀਤਾ ਚਾਹੇ ਉਹ ਆਕਾਲੀਏ ਚਾਹੇ ਕਾਂਗਰਸਾ ਉਹ ਅੱਜ ਕਿਵੇਂ ਬਰਦਾਸ਼ਤ ਕਰਨ ਵੀ ਇੱਕ ਨਵੀਂ ਸਰਕਾਰ ਪੰਜਾਬ 'ਚ ਬਣੀ ਆ ਕਿਉਂ ਨਹੀਂ ਉਹ ਤਾਂ ਬੋਲਦੇ ਹੋ ਕਨੇਡਾ ਦੇ ਵੀ ਰਾਣੀ ਨਹੀਂ ਸੀ ਹੋ ਰਹੀ ਆ ਜੋ ਨਹੀਂ ਬੋਲਦੇ ਅਗਰ 84 ਦਾ ਜੋਗ ਖਤਮ ਹੋਇਆ ਪੰਜਾਬ ਦੇ ਵਿੱਚ ਤਾਂ ਲੋਕਾਂ ਦੀਆਂ ਕੁਰਬਾਨੀਆਂ ਜਿਸ ਦੇ ਵਿੱਚ 40 ਹਜ਼ਾਰ ਦੇ ਕਰੀਬ ਹੀ ਹਿੰਦੂ ਮਰੇ ਮੈਂ ਹੀ ਨਹੀਂ ਕਹਿ ਰਿਹਾ ਜਿਸ ਦੇ ਵਿੱਚ ਸਿੱਖ ਨਹੀਂ ਮਰੇ ਹਜ਼ਾਰਾਂ ਸਿੱਖ ਵੀ ਮਰੇ ਤੇ ਲੋਕਾਂ ਦੀਆਂ ਕੁਰਬਾਨੀਆਂ ਕਰਕੇ ਬੁੱਧੀ ਜੀਵੀ ਵਰਗ ਸਿੱਖ ਮжоਰਿਟੀ 'ਚ ਵੀ ਸਿਖਾ ਹਿੰਦੂ ਮжоਰਿਟੀ 'ਚ ਵੀ ਸਿਖਾ ਬੁੱਧੀ ਵਰਗ ਬੁੱਧੀ ਜੀਵੀ ਵਰਗ ਉਹਨਾਂ ਲੋਕਾਂ ਦੀਆਂ ਕੁਰਬਾਨੀਆਂ ਕਰਕੇ ਪੰਜਾਬ 'ਚ ਮਨਸਾਤ ਹੀ ਆਈ ਆ ਲੋਕ ਉਸ ਵਕਤ ਸਮਝਾਨ ਦੇ ਵਿੱਚ ਕਾਹ ਜਾਵਰੇ ਨੇ ਯਾਰ ਕੀ ਕਰ ਰਹੇ ਆ ਗੁਰੂਆਂ ਦੀ ਧਰਤੀ ਨੂੰ ਆਪਾਂ ਕਿਹੜੇ ਪਾਸੇ ਲੈ ਕੇ ਜਾ ਰਹੇ ਆ ਤੇ ਅੱਜ ਉਹੀ ਲੋਗ ਉਹਨਾਂ ਚੀਜ਼ਾਂ ਨੂੰ ਦੁਬਾਰਾ ਸ਼ੈਲਟਰ ਦੇਣਾ ਤੁਹਾਨੂੰ ਕਰ ਗਏ ਨੇ ਕੁਝ ਲੋਗ ਵਿਦੇਸ਼ੀ ਸਾਰਿਆਂ ਦਾ ਨਾਚ ਰਹੇ ਨੇ ਜਿਸ ਤਰ੍ਹਾਂ ਪੰਨੂ ਵਰਗੇ ਲੋਗ ਅੱਜ ਵੀ ਤੁਸੀਂ ਦੇਖੋ ਬਾਹਰ ਬਹਿ ਕੇ ਸਾਡੇ ਪੰਜਾਬ ਦਾ ਦੇਖਦਾ ਮਾਹੌਲ ਖਰਾਬ ਕਰਨ ਵਾਸਤੇ ਹਮੇਸ਼ਾ ਤਤਪਰ ਰਹਿੰਦੇ ਨੇ ਤੇ ਮੈਂ ਕਿਤੇ ਨਾ ਕਿਤੇ ਕੇਂਦਰ ਦੀ ਗਵਰਨਮੈਂਟ ਨੂੰ ਮਾੜੇ ਲੰਨਾ ਵੀ ਤੁਹਾਡੀ ਜਿਹੜੀ ਵਿਦੇਸ਼ ਨੀਤੀ ਆ ਜਿਹਦੇ ਤੁਸੀਂ ਚਰਚੇ ਜਾਂ ਜਿਹਦੇ ਤੁਸੀਂ ਸਾਥੀ ਪਿੜ ਦੇ ਢੰਡੋਰੇ ਪਿੜ ਦਿਓ ਇਹ ਸਾਡੀ ਵਿਦੇਸ਼ ਨੀਤੀ ਬਹੁਤ ਜ਼ਾਲਮ ਹੈਗੀ ਆ ਤੇ ਕਿਉਂ ਨਹੀਂ ਵਿਦੇਸ਼ ਨੀਤੀ ਜ਼ਾਲਮ ਹੈਗੀ ਤੇ ਪਨੂ ਵਰਗੇ ਲੋਕਾਂ ਨੂੰ ਪੰਜਾਬ ਦੇ ਲੈ ਆਇਆ ਜਾਵੇ ਦੋਸਤਾਂ ਦੇ ਲੈ ਆਇਆ ਜਾਵੇ ਕੀ ਕਰ ਰਹੇ ਹੋ ਤੁਸੀਂ ਆਪਣੇ ਨਹਿਰੇ ਲਗਾ ਕੇ ਅਮਰੀਕਾ